ਵੀ ਪਹਿਲੀ ਵਾਰ ਹੋਇਆ ਜੋ ਕੁਛ ਹੋਇਆ ਵੀ ਇਸ ਤਰ੍ਹਾਂ ਦਾ ਨੁਕਸਾਨ ਜੀ।
ਤੁਸੀਂ ਵੇਖ ਸਕਦੇ ਹੋ ਸਿਰਿੰਜ ਵੀ ਮਿਲੀ ਏ। ਇਹ ਨਸ਼ੇ ਵਾਲੇ ਬੰਦੀ ਨੇ ਜੋ ਆਪਣੇ ਏਰੀਏ 'ਚ ਥਾਂ ਥਾਂ ਤੇ ਇਹਨਾਂ ਨੇ ਅੱਡੇ ਬਣਾਏ ਨੇ ਤੇ ਉਹ ਇਹ ਸਾਰੀ ਰਾਤ ਹੀ ਹੋਈ ਏ, ਜਿਵੇਂ ਨਾ ਕੋਈ ਡੰਗਰ ਫਿਰਦਾ ਰਿਹਾ।
ਤੇ ਦਸ ਬਾਰਾਂ ਵਾਰੀ ਚੋਰੀ ਹੋ ਚੁੱਕੀ ਜੀ ਤਾਰਾਂ ਦੀ, ਤਾਂ ਹੋਰ ਪਿੱਛੇ ਨਾਲ ਡੇਰੇ ਦੇ ਮੋਟਰ ਜੀ, ਉੱਥੋਂ ਦੋ ਵਾਰੀ ਮੋਟਰਸਾਈਕਲ ਚੱਕੇ ਗਏ ਸਾਡੇ ਜੀ ਦੀ, ਹੋਰ ਲੋਹੇ ਦੀ। ਅਸੀਂ ਜਦ ਧਿਆਨ ਕਰਿਆ, ਘੱਗਰ ਵਾਲੇ ਪੁਲ ਦੇ ਥੱਲੇ ਉਹਨਾਂ ਨੇ ਪੱਕਾ ਟਿਕਾਣਾ ਬਣਾ ਰੱਖਿਆ। ਤਾਰਾਂ ਕੱਟ ਕੇ ਇੱਥੇ ਮਚਾਉਂਦੇ ਨੇ, ਮਚਾ ਕੇ ਆਹ ਦੇਖੋ ਤੁਹਾਡੇ ਸਾਹਮਣੇ ਸਾਰਾ ਹਾਲ, ਬਾਲਣ ਚੱਕ ਕੇ ਇੱਥੇ ਤਾਰਾਂ ਮਚਾਈਆਂ ਹੋਈਆਂ, ਸਾਰਾ ਪੁਲ ਕਾਲਾ ਹੋ ਰਿਹਾ ਜੀ।
Punjabi suba ਚੈਨਲ ਦੇਖ ਰਹੇ ਸੱਜਣਾ ਦਾ ਸਵਾਗਤ। ਅੱਜ ਅਸੀਂ ਮੌਜੂਦ ਸੀ ਘੱਗਰ ਦਰਿਆ ਤੇ ਕਿਨਾਰੇ ਤੇ, ਜੋ ਜ਼ਿਮੀਂਦਾਰ ਵੀਰੇ ਰਾਤ ਉਸ ਦੀ ਖੇਤ ਵਿੱਚ ਜੋ ਹੋਇਆ ਉਸ ਦੇ ਮਾਮਲੇ ਵਿੱਚ ਪਹੁੰਚੇ ਸੀ। ਕਰਦਿਆਂ ਗੱਲ, ਕੀ ਹੈ ਪੂਰਾ ਮਾਮਲਾ?
ਮੇਰਾ ਨਾਮ ਗੁਰਮੀਤ ਸਿੰਘ ਜੀ, ਪਿੰਡ ਮੂਨਕ ਜੀ, ਟੋਹਾਣਾ ਰੋਡ ਤੇ ਆਪਣਾ ਘੱਗਰ ਦੇ ਉੱਪਰ ਹੀ ਖੇਤ ਹੈ ਜੀ। ਜਿਹੜਾ ਵਾਰਤਾ ਰਾਤ ਵਰਤਿਆ ਜੀ, ਭਾਣਾ ਵਰਤਿਆ ਰਾਤ, ਪਹਿਲੀ ਵਾਰ ਇਹੋ ਜਿਹਾ ਭਾਣਾ ਹੋਇਆ ਜੀ। ਸਾਰਾ ਸਮਾਨ ਖਿਲਾਰ ਗਏ ਜੀ, ਬਾਲਣ ਕੁਛ ਚੱਕ ਕੇ ਲੈ ਗਏ ਜੀ, ਕੁਛ ਫੂਕ ਗਏ ਜੀ, ਕੁਛ ਥੋੜ੍ਹਾ ਜਿਹਾ ਲੋਹਾ ਵੀ ਲੈ ਗਏ ਜੀ। ਦਰਖਤ ਸੁੱਕਾ ਵੀ ਜੜੋਂ ਪੱਟ ਕੇ ਫੂਕੇ ਹੋਏ ਨੇ ਜੀ। ਇੰਨੀ ਯਾਨੀ ਕਿ ਹਿੰਮਤ ਹੋ ਗਈ ਸਮੈਕੀਆਂ ਤੇ ਨਸ਼ੇ ਵਾਲਿਆਂ 'ਚ। ਤੇ ਮੇਰਾ ਗੰਨੇ ਦਾ ਜਾ ਕੇ ਹਾਲ ਵੇਖੋ, ਤੁਹਾਨੂੰ ਵੀਡੀਓ 'ਚ ਵਿਖਾਵਾਂਗੇ ਵੀ ਪਹਿਲੀ ਵਾਰ ਹੋਇਆ ਜੋ ਕੁਛ ਹੋਇਆ ਵੀ ਇਸ ਤਰ੍ਹਾਂ ਦਾ ਨੁਕਸਾਨ ਜੀ।
ਜਿਵੇਂ ਦੇਖ ਰਹੇ ਜੀ ਮੋਟਰ ਤੇ ਤੋੜ ਫੋੜ ਵੀ ਹੋਈ ਏ,
ਸਮਾਨ ਸਾਰਾ ਹੀ ਖਿਲਾਰਤਾ ਜੀ, ਜਿੰਨਾ ਵੀ ਪਿਆ ਸੀ ਜੀ।
ਵੀ ਲੱਕੜ ਬਾਲਣ ਤੱਕ ਨਹੀਂ ਛੱਡਿਆ ਜੀ? ਹੈ ਤੇ ਇੱਥੋਂ ਹੋਰ ਵੀ ਕੁਝ ਮਿਲਿਆ ਉਹਨਾਂ ਦਾ?
ਲੱਕੜ ਬਾਲਣ ਵੀ ਨਹੀਂ ਛੱਡਿਆ ਜੀ। ਹਾਂਜੀ, ਆਹ ਵੇਖਣਾ ਮੰਜਾ ਦਾ ਅੰਦਰੋਂ ਕੱਢ ਕੇ ਜੀ, ਮੰਜਾ ਬੰਨ ਤੇ ਰੱਖਿਆ ਸੀਗਾ ਜੀ।
ਹੂੰ।
ਆ ਕੇ ਸਿਰਿੰਜ ਮਿਲੀ ਹੈ ਜੀ ਕੋਲੋਂ ਜੀ।
ਅੱਛਾ ਜੀ, ਸਿਰਿੰਜ ਵੀ ਪਈ ਹੈ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਸਿਰਿੰਜ ਵੀ ਮਿਲੀ ਏ। ਇਹ ਨਸ਼ੇ ਵਾਲੇ ਬੰਦੀ ਨੇ ਜੋ ਆਪਣੇ ਏਰੀਏ 'ਚ ਥਾਂ ਥਾਂ ਤੇ ਇਹਨਾਂ ਨੇ ਅੱਡੇ ਬਣਾਏ ਨੇ। ਜਦੋਂ ਬੰਦੇ ਮੌਜੂਦ ਹੁੰਦੇ ਨੇ ਉਦੋਂ ਧਿਆਨ ਰੱਖਦੇ ਨੇ ਪੂਰਾ, ਤੇ ਜਾਣ ਤੋਂ ਬਾਅਦ ਐਵੇਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਦਿਨ ਦਿਹਾੜੇ ਜਿਹੜੀਆਂ ਆਪਣੀਆਂ ਚੋਰੀਆਂ ਹੁੰਦੀਆਂ ਨੇ, ਬਿਲਕੁਲ ਫਿਲਮਾਂ ਵਰਗਾ ਸੀਨ ਕੀਤਾ ਜੀ ਬੰਦਿਆਂ ਨੇ। ਇੱਥੇ ਬੈਠ ਕੇ ਹੀ ਇਹਨਾਂ ਨੇ ਧੂਣੀ ਲਾਈ ਏ ਤੇ ਜਿੰਨਾ ਬਾਲਣ ਸੀ ਸੁੱਕਾ ਸਾਰਾ ਚੁੱਕ ਕੇ ਲੈ ਗਏ, ਤੇ ਜਿੱਥੇ ਜਿੱਥੇ ਸਮਾਨ ਸੀ ਸਾਰਾ ਸਮਾਨ ਵੀ ਇਹਨਾਂ ਨੇ ਬਖੇਰੂ ਬਖੇਰੂ ਕਰਤਾ। ਆ ਜਿੰਨੀ ਵੀ ਤੁਸੀਂ ਕਣਕ ਮਿੱਧੀ ਹੋਈ ਦੇਖ ਰਹੇ ਹੋ, ਇਹ ਸਾਰੀ ਰਾਤ ਹੀ ਹੋਈ ਏ, ਜਿਵੇਂ ਨਾ ਕੋਈ ਡੰਗਰ ਫਿਰਦਾ ਰਿਹਾ। ਵੇਖ ਸਕਦੇ ਹੋ ਸਾਰਾ ਇੱਥੇ ਜੋ ਆਪਣਾ ਗੰਨੇ ਦੀ ਫਸਲ ਸੀ, ਕਮਾਦ ਸੀ। ਆ ਦੇਖੋ, ਸਾਰੀ ਰਾਤ ਹੀ ਇੱਥੇ ਪਹਿਰਾ ਦਿੰਦੇ ਰਹੇ ਨੇ।
ਪੂਰਾ ਟਾਂਡਾ ਮਚਾਇਆ ਹੋਇਆ ਜੀ ਉਹਨਾਂ ਨੇ ਰਾਤ ਭਰ ਇੱਥੇ। ਫਸਲ ਵੀ ਸੇਫ ਨਹੀਂ ਹੈਗੀ, ਗੰਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਇਸ ਵਾਰੀ ਪਹਿਲਾਂ ਵੀ ਇਸ ਮੋਟਰ ਤੇ ਦਸ ਬਾਰਾਂ ਵਾਰੀ ਚੋਰੀ ਹੋ ਚੁੱਕੀ ਜੀ ਤਾਰਾਂ ਦੀ, ਤਾਂ ਹੋਰ ਪਿੱਛੇ ਨਾਲ ਡੇਰੇ ਦੇ ਮੋਟਰ ਜੀ, ਉੱਥੋਂ ਦੋ ਵਾਰੀ ਮੋਟਰਸਾਈਕਲ ਚੱਕੇ ਗਏ ਸਾਡੇ ਜੀ।
ਹੂੰ।
ਅਸੀਂ ਕੰਪਲੇਂਟਾਂ ਵੀ ਲਿਖਾਈਆਂ, ਅੱਜ ਤੇ ਸਾਡੀ ਕੰਪਲੇਂਟ ਕਿਸੇ ਦਾ ਸਾਨੂੰ ਕੋਈ ਜਵਾਬ ਨਹੀਂ ਮਿਲਿਆ ਜੀ। ਅਸੀਂ ਖੇਤ 'ਚ ਜ਼ਿਮੀਂਦਾਰ ਕੀ ਕਰੀਏ? ਲੋਹਾ ਕਹੀ ਸਾਡੀਆਂ ਇਹ ਵੀ ਸੇਫ ਨਹੀਂ ਜੀ, ਕੀ ਕੀ ਅਸੀਂ ਘਰ ਲੈ ਜਾਂਗੇ ਚੱਕ ਕੇ ਜੀ।
ਹੂੰ।
ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਇਹਨਾਂ ਤੇ ਨੱਥ ਪਾਈ ਜਾਏ ਤਾਂ ਕਿ ਜੋ ਕਿਸਾਨ ਹੈ ਉਹ ਕੋਈ ਸੁੱਖ ਦੀ ਨੀਂਦ ਸੌਂ ਸਕੇ ਜੀ।
ਜੋ ਜ਼ਿਮੀਂਦਾਰ ਵੀਰਾਂ ਨੂੰ ਸਭ ਤੋਂ ਔਖਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ, ਉਹ ਤਾਰਾਂ ਨੂੰ ਲੈ ਕੇ। ਰਾਤ ਨੂੰ ਤਾਰਾਂ ਨਹੀਂ ਛੱਡਦੇ, ਜੋ ਤਾਰਾਂ ਨੇ ਕੱਟ ਕੇ ਲੈ ਜਾਂਦੇ ਨੇ। ਤੇ ਵੀਰ ਜੀ ਨੂੰ ਪੁੱਛਾਂਗੇ, ਵੀਰ ਜੀ, ਅੱਜ ਜਿੱਥੇ ਆਪਾਂ ਪਹੁੰਚੇ ਹਾਂ, ਇਹ ਕੀ ਹਾਲ ਇੱਥੇ ਤਾਰਾਂ ਦਾ?
ਵੇਖੋ ਜੀ, ਆ ਮਕੋਟ ਸਾਹਿਬ ਦਾਮਨ ਦੇ ਵਿੱਚ ਜਿਹੜਾ ਏਰੀਆ, ਇਸ ਏਰੀਏ 'ਚ ਹੋਣਾ ਭਰਾ ਤੋਂ ਪਤਾ ਲੱਗਿਆ ਕਿ ਰਾਤ ਉਸ ਏਰੀਏ ਦੀਆਂ ਤਾਰਾਂ ਕਾਫੀ ਵੱਢੀਆਂ ਗਈਆਂ, ਹੋਰ ਮੋਟਰਾਂ ਤੋਂ ਸਮਾਨ ਪਲਾਸਟਿਕ ਦਾ, ਲੋਹੇ ਦਾ ਸਾਰਾ ਚੱਕ ਕੇ, ਢੋਲੀਆਂ ਟਾਲੀਆਂ, ਸਪਰੇਅ ਪੰਪ ਸਾਰੇ ਚੱਕ ਕੇ ਲੈ ਗਏ। ਹੁਣ ਅਸੀਂ ਰਾਤ ਇੱਥੇ ਦੇਖਿਆ ਕਿ ਚੋਰੀ ਹੋਈ ਇੱਥੇ ਬਾਲਣ ਦੀ, ਹੋਰ ਲੋਹੇ ਦੀ। ਅਸੀਂ ਜਦ ਧਿਆਨ ਕਰਿਆ, ਘੱਗਰ ਵਾਲੇ ਪੁਲ ਦੇ ਥੱਲੇ ਉਹਨਾਂ ਨੇ ਪੱਕਾ ਟਿਕਾਣਾ ਬਣਾ ਰੱਖਿਆ, ਤਾਰਾਂ ਕੱਟ ਕੇ ਇੱਥੇ ਮਚਾਉਂਦੇ ਨੇ। ਮਚਾ ਕੇ ਆਹ ਦੇਖੋ ਤੁਹਾਡੇ ਸਾਹਮਣੇ ਸਾਰਾ ਹਾਲ, ਬਾਲਣ ਚੱਕ ਕੇ ਇੱਥੇ ਤਾਰਾਂ ਮਚਾਈਆਂ, ਸਾਰਾ ਪੁਲ ਕਾਲਾ ਹੋ ਰਿਹਾ ਜੀ। ਸਟਾਰਟਰ ਦੇ ਨਾਲ ਸਟਾਰਟਰ ਦਾ ਤੇਲ ਟਰਾਂਸਫਾਰਮ ਵਾਲਾ ਦੇਖੋ ਢੋਲੀ 'ਚ ਕੱਢ ਕੇ ਲਿਆ ਕੇ ਉੱਤੇ ਪਾ ਕੇ ਤਾਰਾਂ ਦੇ ਮਚਾ ਕੇ ਇੱਥੇ ਤਾਂਬਾ ਕੱਢ ਕੇ ਖੜਿਆ ਹੋਇਆ ਜੀ।
ਹੂੰ ਇਹ ਅੱਡਾ
ਇਹ ਵਾਰਦਾਤ ਬਹੁਤ ਵਾਰੀ ਹੋ ਗਈ ਆ ਜੀ, ਜ਼ਿਮੀਂਦਾਰ ਬਹੁਤ ਪਰੇਸ਼ਾਨ ਹੋ ਚੁੱਕੇ ਆ। ਕਿੰਨੀ ਕੁ ਵਾਰੀ ਜ਼ਿਮੀਂਦਾਰ ਤੇ ਪਹਿਲਾਂ ਹੀ ਕਰਜ਼ੇ ਦੀ ਮਾਰ ਥੱਲੇ ਨੇ, ਕਿੰਨੀ ਕੁ ਵਾਰੀ ਤਾਰਾਂ ਲੈ ਕੇ ਜ਼ਿਮੀਂਦਾਰ ਪਾਣਗੇ ਜੀ?
ਹੂੰ ਬਿਲਕੁਲ ਜੀ, ਬਿਲਕੁਲ।
ਪ੍ਰਸ਼ਾਸਨ ਨੇ ਬਹੁਤ ਵਾਰੀ ਇਹੀ ਬੇਨਤੀ ਕਰ ਲਈ ਜੀ, ਬਹੁਤ ਵਾਰੀ ਐਫ ਆਰ ਕਟਾ ਲਈ, ਪਰ ਕਿਸੇ ਦਾ ਸਾਨੂੰ ਅੱਜ ਤੱਕ ਕੋਈ ਹੱਲ ਨਹੀਂ ਮਿਲਿਆ ਜੀ।
ਇਹ ਅੱਡਾ ਬਣਾਇਆ ਗਿਆ ਜੀ ਉਹਨਾਂ ਦਾ।
ਇਹ ਪੱਕਾ ਅੱਡਾ ਜੀ ਉਹਨਾਂ ਦਾ ਤਾਰਾਂ ਫੂਕਣ ਦਾ।
ਹੂੰ
ਦੇਖ ਸਕਦੇ ਹੋ ਤੁਸੀਂ ਪੁਲ ਥੱਲੇ ਬਿਲਕੁਲ ਸਾਰਾ ਪੁਲ ਕਾਲਾ ਹੋ ਚੁੱਕਿਆ।
ਕਾਲਾ ਕੀਤਾ ਗਿਆ। ਵੀ ਕਿੰਨੀਆਂ ਕੁ ਤਾਰਾਂ ਫੂਕਤੀਆਂ ਤੇ ਕਿੰਨੇ ਕੁ ਏਰੀਏ ਦੀਆਂ ਤਾਰਾਂ ਕੱਟ ਕੇ ਲੈ ਕੇ ਆਏ ਨੇ?
ਇਹ ਤਾਂ ਹੁਣ ਜੀ ਬਾਕੀ ਜਿਵੇਂ ਜਿਵੇਂ ਜ਼ਿਮੀਂਦਾਰ ਖੇਤਾਂ 'ਚ ਆਉਣਗੇ ਪਤਾ ਲੱਗੇਗਾ ਜੀ।
ਇੱਥੇ ਕੋਈ ਏਰੀਆ ਛੱਡਿਆ ਹੀ ਨਹੀਂ ਵੀ ਜਿਹੜਾ ਨਾ ਤਾਰਾਂ ਵੱਢੀਆਂ। ਵੈਸੇ ਏਰੀਆ ਵੱਢਦੇ ਥੋੜਾ ਜਿਹਾ ਨਹੀਂ, ਸਾਰੇ ਏਰੀਏ ਵੱਢਦੇ ਇੱਧਰ ਬੰਦਰਾ ਰੋਡ, ਪਾਵੜਾ ਰੋਡ।
ਫਿਰ ਜ਼ਿਮੀਂਦਾਰ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਜ਼ਿਮੀਂਦਾਰ ਵੀਰਾਂ ਨੂੰ ਇਹੀ ਕਹਿ ਕਹਿੰਦੇ ਆ ਜੀ, ਇਕੱਠੇ ਹੋ ਕੇ ਆਪਾਂ ਪ੍ਰਸ਼ਾਸਨ ਕੋਲ ਚੱਲੀਏ, ਪ੍ਰਸ਼ਾਸਨ ਨੂੰ ਕਹੀਏ ਵੀ ਇਸ ਚੀਜ਼ ਦਾ ਕੋਈ ਹੱਲ ਕਰਨ।
ਹੂੰ
ਜ਼ਿਮੀਂਦਾਰ ਵਿਚਾਰਾ ਪਹਿਲਾਂ ਹੀ ਬਹੁਤ ਦੁਖੀ ਏ, ਇਹੋ ਜਿਹੀਆਂ ਵਾਰਦਾਤਾਂ ਨਾਲ ਤਾਂ ਹੋਰ ਜ਼ਿਮੀਂਦਾਰ ਵਿਚਾਰਾ ਦਿਨ ਪਰ ਦਿਨ ਆਰਥਿਕ ਬੋਝ ਦੇ ਥੱਲੇ ਆ ਰਿਹਾ ਜੀ।
ਹੂੰ ਇਹ ਸਿਰਫ ਨਸ਼ੇੜੀ ਬੰਦਿਆਂ ਦਾ ਹੀ ਕੰਮ ਹੈ ਜੀ, ਹਨਾ?
ਹਾਂ ਜੀ ਹਾਂ, ਇਹ ਸਿਰਫ ਨਸ਼ਾ ਕਰਨ ਵਾਲੇ ਜਿਹੜੇ ਬੰਦੇ ਨੇ ਉਹਨਾਂ ਦੀ ਇਹ ਕੰਮ ਏ। ਜੇਕਰ ਰਾਤ ਨੂੰ ਉਹਨਾਂ ਨੂੰ ਕੋਈ ਚਾਣਚੱਕ ਜ਼ਿਮੀਂਦਾਰ ਖੇਤ 'ਚ ਮਿਲ ਜਾਂਦਾ, ਉਸ ਨੂੰ ਵੀ ਕੋਈ ਨਹੀਂ ਮਾਰ ਮਾਰ ਕੇ ਜਾਂ ਵੱਢ ਕੇ ਜਾ ਸਕਦੇ ਨੇ ਜੀ।
ਹੂੰ
ਇੰਨਾ ਡਰ ਹੋ ਰਿਹਾ ਜੀ, ਰਾਤ ਨੂੰ ਅਸੀਂ ਖੇਤ 'ਚ ਵੀ ਨਹੀਂ ਆ ਸਕਦੇ।
ਬਿਲਕੁਲ ਜੀ, ਬਿਲਕੁਲ। ਵੇਖ ਸਕਦੇ ਹੋ ਤੁਸੀਂ ਜੀ, ਅੱਜ ਅਸੀਂ ਘੱਗਰ ਦੇ ਕਿਨਾਰੇ ਜੋ ਜ਼ਿਮੀਂਦਾਰ ਵੀਰ ਦੇ ਖੇਤ 'ਚ ਪਹੁੰਚੇ ਸੀ, ਪਰ ਇਹ ਸਾਨੂੰ ਇੱਕ ਅਲੱਗ ਚੀਜ਼ ਮਿਲ ਗਈ ਵੇਖਣ। ਹਾਂਜੀ, ਤਾਰਾਂ ਬਹੁਤ ਵੱਡੀ ਪੱਧਰ ਤੇ ਇਕੱਠੀਆਂ ਕਰਕੇ ਤੇ ਮਚਾਈਆਂ ਗਈਆਂ, ਤਾਂਬਾ ਕੱਢ ਕੇ ਇਸ ਨੂੰ ਵੇਚਦੇ ਨੇ, ਜੋ ਆਪਣਾ ਨਸ਼ਾ ਪੱਤਾ ਉਹ ਪੂਰਾ ਕਰਦੇ ਨੇ। ਸਾਰੀ ਛੱਤ ਕਾਲੀ ਹੋਈ ਪਈ ਏ ਤੇ ਬਹੁਤ ਜ਼ਿਆਦਾ ਸੇਫ ਇਹ ਅੱਡਾ ਬਣਾਇਆ ਉਹਨਾਂ ਨੇ, ਕਿਉਂਕਿ ਇੱਥੇ ਰਾਤ ਨੂੰ ਕਿਹੜਾ ਕੋਈ ਆਏਗਾ, ਦਿਨੇ ਨਹੀਂ ਆਉਂਦਾ, ਰਾਤ ਨੂੰ ਇੱਥੇ ਕਿਸੇ ਨੇ ਆਉਣਾ ਕੀ ਏ। ਤੇ ਜ਼ਿਮੀਂਦਾਰ ਵੀਰਾਂ ਦੀ ਸਾਰਿਆਂ ਦੀ ਇਹੀ ਮੰਗ ਏ ਵੀ ਇਸ ਤੇ ਕੋਈ ਨਾ ਕੋਈ ਨਕੇਲ ਪਾਈ ਜਾਏ, ਹੱਲ ਕੀਤਾ ਜਾਏ।